ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਜਪੁਜੀ ਸਾਹਿਬ ਵਿੱਚ ਸੁਣਿਆ ਦੀ ਆਖਰੀ ਪੌੜੀ ਹੈ, ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ, ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ। ਹਰ ਇੱਕ ਮਨੁੱਖ ਨੂੰ ਇਹ ਪਤਾ ਹੈ ਕਿ ਗੁਣ ਕੀ ਹਨ ਅਤੇ ਔਗਣ ਕੀ ਹਨ। ਹਰ ਮਨੁੱਖ ਨੂੰ ਇਹ ਪਤਾ ਹੈ ਕਿ ਚੰਗਾ ਕਰਮ ਕਿਹੜਾ ਹੈ ਅਤੇ ਮਾੜਾ ਕਰਮ ਕਿਹੜਾ ਹੈ। ਹਰ ਮਨੁੱਖ ਨੂੰ ਇੰਨੀ ਕੁ ਸੋਝੀ ਹੈ। ਹਰ ਮਨੁੱਖ ਦੇ ਆਤਮ ਵਿੱਚੋਂ, ਜ਼ਮੀਰ ਵਿੱਚੋਂ ਇਹ ਆਵਾਜ਼ ਆਉਂਦੀ ਹੈ ਕਿ ਚੰਗਾ ਕਰਮ ਕਿਹੜਾ ਹੈ ਅਤੇ ਮਾੜਾ ਕਰਮ ਕਿਹੜਾ ਹੈ। ਆਪਾਂ ਸਭ ਜਾਣਦੇ ਹਾਂ ਕਿ ਜਦੋਂ ਕੋਈ ਮਨੁੱਖ ਚੋਰੀ ਕਰਦਾ ਹੈ ਤਾਂ ਛੁਪ ਛੁਪ ਕੇ ਕਰਦਾ ਹੈ। ਉਸ ਨੂੰ ਪਤਾ ਹੈ ਕਿ ਚੋਰੀ ਕਰਨਾ ਮਾੜਾ ਕਰਮ ਹੈ, ਸਮਾਜ ਵਿੱਚ ਚੋਰੀ ਦੀ ਕੋਈ ਇੱਜ਼ਤ ਨਹੀਂ, ਪਰ ਕਾਮਨਾ, ਲੋਭ, ਮੋਹ ਅਤੇ ਹੰਕਾਰ ਵਸ ਹੋ ਕੇ ਮਨੁੱਖ ਚੋਰੀ ਕਰਨ ਲਈ ਮਜਬੂਰ ਹੁੰਦਾ ਹੈ। ਜਦੋਂ ਮਨੁੱਖ ਦਾਨ ਕਰਦਾ ਹੈ ਤਾਂ ਚਿੱਟੇ ਦਿਨ ਰੌਲਾ ਪਾ ਕੇ, ਸਭ ਨੂੰ ਵਿਖਾ ਕੇ ਦਾਨ ਕਰਦਾ ਹੈ, ਕਿਉਂਕਿ ਮਨੁੱਖ ਨੂੰ ਪਤਾ ਹੈ ਕਿ ਇਹ ਕੰਮ ਚੰਗਾ ਹੈ, ਸਭ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਮੈਂ ਦਾਨ ਕੀਤਾ ਹੈ। ਇਸ ਦਾ ਮਤਲਬ ਹੈ ਮਨੁੱਖ ਨੂੰ ਸਭ ਪਤਾ ਹੈ। ਹਰ ਮਨੁੱਖ ਦੇ ਅੰਦਰ ਚੰਗਾ ਮਾੜਾ ਦੱਸਣ ਵਾਲੀ ਆਵਾਜ਼ ਹੈ। ਮਨੁੱਖ ਆਪ ਉਸ ਆਵਾਜ਼ ਨੂੰ ਅਣਗੌਲਿਆਂ ਕਰਦਾ ਹੈ। ਜੇਕਰ ਮਨੁੱਖ ਆਪਣੇ ਆਤਮ ਦੀ ਆਵਾਜ਼, ਆਪਣੇ ਜ਼ਮੀਰ ਦੀ ਆਵਾਜ਼, ਆਪਣੀ ਇਕਾਗਰਤਾ ਦੀ ਆਵਾਜ਼ ਸੁਣਨ ਲੱਗ ਪਵੇ ਤਾਂ ਉਸ ਮਨੁੱਖ ਦੇ ਔਗਣ ਦੂਰ ਹੋ ਜਾਣਗੇ, ਉਸ ਮਨੁੱਖ ਵਿੱਚ ਗੁਣਾਂ ਦਾ ਵਧਣਾ ਸ਼ੁਰੂ ਹੋ ਜਾਵੇਗਾ। ਇਸੇ ਨੂੰ ਹੀ ਗੁਰਬਾਣੀ ਨੇ, ਭਗਤਾਂ ਨੇ ਸੁਣਿਆ ਦੀ ਅਵਸਥਾ ਆਖੀ ਹੈ। ਆਪਣੀ ਜ਼ਮੀਰ, ਆਪਣੇ ਆਤਮ ਦੀ, ਆਪਣੀ ਇਕਾਗਰਤਾ ਦੀ ਆਵਾਜ਼ ਨੂੰ ਸੁਣਨ ਲੱਗ ਪੈਣਾ ਸੁਣਿਆ ਹੈ। ਸੁਣਿਐ ਸਰਾ ਗੁਣਾ ਕੇ ਗਾਹ। ਕਿਸੇ ਮਨੁੱਖ ਦੇ ਚੰਗੇ ਗੁਣ ਅਤੇ ਚੰਗੇ ਗੁਣਾਂ ਵਿੱਚੋਂ ਆਈ ਤੰਦਰੁਸਤ ਮਹਿਕ ਤੋਂ ਹੀ ਪਤਾ ਲੱਗਦਾ ਹੈ ਕਿ ਇਸ ਮਨੁੱਖ ਵਿੱਚ ਰੱਬੀ ਗੁਣ ਹਨ, ਇਹ ਮਨੁੱਖ ਰੱਬੀ ਗੁਣਾਂ ਵਾਲਾ ਹੈ।
ਜਿਸ ਮਨੁੱਖ ਨੂੰ ਇਹ ਰੱਬੀ ਗੁਣਾਂ ਦਾ ਖਜ਼ਾਨਾ ਮਿਲ ਜਾਂਦਾ ਹੈ, ਉਹ ਮਨੁੱਖ ਸ਼ੇਖ ਹੈ, ਪੀਰ ਹੈ, ਪਾਤਸ਼ਾਹ ਹੈ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ। ਸ਼ੇਖ ਦਾ ਅਰਥ ਹੈ, ਇਸਲਾਮ ਵਿੱਚ ਜਿਸ ਮਨੁੱਖ ਵਿੱਚ ਰੱਬੀ ਗੁਣ ਆ ਜਾਂਦੇ ਹਨ, ਜਿਸ ਮਨੁੱਖ ਵਿੱਚ ਰੱਬੀ ਗੁਣ ਪੈਦਾ ਹੋ ਜਾਂਦੇ ਹਨ, ਜਿਸ ਮਨੁੱਖ ਵਿੱਚ ਦਇਆ, ਧਰਮ, ਧੀਰਜ, ਸੱਤ ਤੇ ਸੰਤੋਖ ਦੇ ਗੁਣ ਆ ਜਾਂਦੇ ਹਨ, ਜਿਸ ਮਨੁੱਖ ਦੀ ਬੁੱਧ ਵਿਵੇਕ ਹੋ ਜਾਂਦੀ ਹੈ, ਉਹ ਮਨੁੱਖ ਸ਼ੇਖ ਹੈ। ਭਾਰਤ ਵਿੱਚ ਜਿਸ ਮਨੁੱਖ ਵਿੱਚ ਇਹ ਸਾਰੇ ਗੁਣ ਆ ਜਾਂਦੇ ਹਨ, ਉਸ ਨੂੰ ਬ੍ਰਾਹਮਣ ਆਖਿਆ ਜਾਂਦਾ ਹੈ। ਬ੍ਰਾਹਮਣ ਜਾਂ ਸ਼ੇਖ ਉੱਚ ਅਵਸਥਾ ਦਾ ਨਾਮ ਹੈ। ਬ੍ਰਾਹਮਣ ਜਾਂ ਸ਼ੇਖ ਦਿਮਾਗ ਦੀ, ਚਿੱਤ ਦੀ ਉੱਚ ਅਵਸਥਾ ਦਾ ਨਾਮ ਹੈ। ਬ੍ਰਾਹਮਣ ਜਾਂ ਸ਼ੇਖ ਕੋਈ ਜਾਤ ਜਾਂ ਕੋਈ ਕਬੀਲਾ ਨਹੀਂ। ਸ਼ੇਖ ਜਾਂ ਬ੍ਰਾਹਮਣ ਕੋਈ ਵੀ ਹੋ ਸਕਦਾ ਹੈ। ਰੱਬੀ ਗੁਣਾਂ ਵਾਲਾ ਮਨੁੱਖ ਪੀਰ ਹੋ ਸਕਦਾ ਹੈ, ਗੁਰੂ ਹੋ ਸਕਦਾ ਹੈ। ਰਾਹ ਦਾ ਕਿਸੇ ਹੋਰ ਮਨੁੱਖ ਨੂੰ ਰਾਹ ਦੱਸਣ ਵਾਲਾ ਹੋ ਸਕਦਾ ਹੈ। ਰੱਬੀ ਗੁਣਾਂ ਵਾਲਾ ਮਨੁੱਖ ਪਾਤਸ਼ਾਹ ਹੈ। ਪਾਤਸ਼ਾਹ ਦਾ ਅਰਥ ਹੈ ਜਿਸ ਮਨੁੱਖ ਦੇ ਅੰਦਰ ਰੱਬੀ ਧਨ, ਕਿਉਂਕਿ ਮਨੁੱਖ ਦਾ ਅਸਲ ਧਨ ਹੈ ਪਰਮਾਤਮਾ, ਆਪਣਾ ਕੇਂਦਰ, ਆਪਣੀ ਇਕਾਗਰਤਾ, ਜਿਸ ਨੂੰ ਗੁਰਬਾਣੀ ਵਿੱਚ ਸਾਚਾ ਧਨ ਵੀ ਆਖਿਆ ਗਿਆ ਹੈ। ਜਿਸ ਕੋਲ ਇਹ ਅੰਦਰ ਦਾ ਧਨ ਹੈ, ਜਿਸ ਕੋਲ ਸੱਚ ਦਾ ਧਨ ਹੈ, ਉਹ ਪਾਤਸ਼ਾਹ ਹੈ। ਜਿਸ ਮਨੁੱਖ ਦੇ ਜਿਉਣ ਦਾ ਢੰਗ ਤਰੀਕਾ ਰੱਬ ਵਰਗਾ ਹੈ, ਜਿਸ ਮਨੁੱਖ ਵਿੱਚ ਰੱਬੀ ਗੁਣ ਹਨ, ਉਸ ਮਨੁੱਖ ਕੋਲ ਬੈਠ ਕੇ ਫਿਰ ਅੰਨ੍ਹੇ ਮਨੁੱਖ ਵੀ ਆਪਣੀ ਜ਼ਿੰਦਗੀ ਦਾ ਰਾਹ ਲੱਭ ਲੈਂਦੇ ਹਨ। ਅੰਧਕਾਰ ਵਿੱਚ, ਹਨੇਰੇ ਵਿੱਚ ਜੀ ਰਹੇ ਮਨੁੱਖ ਵੀ ਗੁਣਵਾਨ ਹੋ ਜਾਂਦੇ ਹਨ। ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਕਹਾਣੀ ਹੈ ਕਿ ਇੱਕ ਉਦਾਲਕ ਰਿਖੀ ਦਾ ਪੁੱਤਰ ਜਦੋਂ ਗੁਰੂ ਧਾਰਨ ਕਰਨ ਲਈ ਘਰੋਂ ਚੱਲਿਆ ਸੀ, ਤਾਂ ਉਦਾਲਕ ਨੇ ਆਪਣੇ ਪੁੱਤਰ ਨੂੰ ਆਖਿਆ ਕਿ ਪੁੱਤਰ ਜੀ, ਅਸੀਂ ਬ੍ਰਾਹਮਣ ਹਾਂ ਔਰ ਅਸੀਂ ਕੇਵਲ ਨਾਮ ਦੇ ਬ੍ਰਾਹਮਣ ਨਹੀਂ, ਅਸੀਂ ਬ੍ਰਹਮ ਨੂੰ ਜਾਣ ਕੇ ਹੀ ਬ੍ਰਾਹਮਣ ਅਖਵਾਉਂਦੇ ਹਾਂ। ਅਸੀਂ ਬ੍ਰਹਮ ਗਿਆਨੀ ਹੋ ਕੇ ਹੀ ਬ੍ਰਾਹਮਣ ਅਖਵਾਉਂਦੇ ਹਾਂ। ਇਸ ਲਈ ਹੇ ਪੁੱਤਰ, ਤੂੰ ਗੁਰੂ ਕੋਲੋਂ ਉਹ ਬ੍ਰਹਮ ਗਿਆਨ ਜਾਣ ਕੇ ਆਉਣਾ, ਜਿਸ ਨੂੰ ਜਾਣ ਕੇ ਦੁਨੀਆ ਦਾ ਸਭ ਜਾਣ ਲਿਆ ਜਾਂਦਾ ਹੈ। ਸੁਣਿਐ ਹਾਥ ਹੋਵੈ ਅਸਗਾਹ। ਗੁਰਬਾਣੀ ਵੀ ਉਸ ਅਵਸਥਾ ਦੀ ਗੱਲ ਕਰਦੀ ਹੈ ਕਿ ਜਦੋਂ ਕਿਸੇ ਮਨੁੱਖ ਦਾ ਧਿਆਨ ਆਤਮ ਦੀ ਆਵਾਜ਼ ਤੱਕ ਪਹੁੰਚ ਜਾਂਦਾ ਹੈ, ਉਦੋਂ ਉਹ ਪਰਮ ਤੱਤ ਹੱਥ ਵਿੱਚ ਆ ਜਾਂਦਾ ਹੈ। ਉਦੋਂ ਉਸ ਪਰਮ ਤੱਤ ਦੀ ਸਮਝ ਪੈ ਜਾਂਦੀ ਹੈ, ਜਿਸ ਨੂੰ ਸਮਝ ਕੇ ਜਗਤ ਦਾ ਸਭ ਕੁਝ ਸਮਝ ਆ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ ਕਿ ਸਭੇ ਥੋਕ ਪਰਾਪਤੇ ਜੇ ਆਵੈ ਇੱਕ ਹੱਥ। ਬੇਸ਼ੱਕ ਗੁਰਬਾਣੀ ਇਹ ਵੀ ਕਹਿੰਦੀ ਹੈ ਕਿ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਕੁਦਰਤ ਨੂੰ, ਕੁਦਰਤ ਦੀ ਲੀਲਾ ਨੂੰ, ਕੁਦਰਤ ਦੇ ਵਿਸਥਾਰ ਨੂੰ ਜਾਣਿਆ ਨਹੀਂ ਜਾ ਸਕਦਾ। ਪਰ ਜੇ ਕੋਈ ਮਨੁੱਖ ਆਪਣੀ ਇਕਾਗਰਤਾ ਆਪਣੇ ਅੰਦਰੋਂ ਇੱਕ ਨੂੰ ਜਾਣ ਲਵੇ, ਉਸ ਨੂੰ ਕੁਦਰਤ ਦਾ ਬੇਸ, ਕੁਦਰਤ ਦੇ ਮੂਲ ਦਾ ਪਤਾ ਲੱਗ ਜਾਂਦਾ ਹੈ। ਜਦੋਂ ਕੁਦਰਤ ਦੇ ਮੂਲ ਦਾ ਪਤਾ ਲੱਗਦਾ ਹੈ, ਤਾਂ ਫਿਰ ਸਭ ਕੁਝ ਜਾਣ ਲਿਆ ਜਾਂਦਾ ਹੈ। ਸਭੇ ਥੋਕ ਪਰਾਪਤੇ ਜੇ ਆਵੈ ਇੱਕ ਹੱਥ। ਸੁਣੈ ਸਰਾ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ, ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਐਸੇ ਭਗਤਾਂ ਦੇ, ਐਸੇ ਮਨੁੱਖਾਂ ਦੇ ਅੰਦਰ ਸਦਾ ਖਿੜਿਆ ਰਹਿਣ ਵਾਲਾ ਖੇੜਾ, ਸਦਾ ਖਿੜਿਆ ਰਹਿਣ ਵਾਲਾ ਆਨੰਦ ਬਣਿਆ ਰਹਿੰਦਾ ਹੈ। ਦੁੱਖ ਅਤੇ ਪਾਪ ਫਿਰ ਐਸੇ ਮਨੁੱਖਾਂ ਨੂੰ ਪੋਂਦੇ ਵੀ ਨਹੀਂ, ਜਿਨ੍ਹਾਂ ਦਾ ਆਪਣੇ ਆਤਮ ਨੂੰ ਸੁਣਨਾ ਹੋ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।